ਚਰਚਾ ਸੀ ਫਿਰੋਜ਼ਪੁਰ ਤੋਂ ਕਿ ਗੋਲਡੀ ਕੰਬੋਜ ਚੋਣ ਲੜਨਗੇ, ਪੂਰੀ ਚਰਚਾ ਸੀ ਇਸ ਗੱਲ ਦੀ। ਜਿਹੜਾ ਉਮੀਦਵਾਰ ਆਇਆ, ਇਹ ਤਾਂ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਗੋਲਡੀ ਕੰਬੋਜ ਕਿਉਂ ਨਹੀਂ ਚੋਣ ਲੜੇ ਫਿਰ ਇੱਥੋਂ?
ਅਸੀਂ ਤਾਂ ਬਹੁਤ ਵੇਟ ਕਰੀ ਵੀ ਸ਼ਾਇਦ ਅਕਾਲੀ ਦਲ ਦੇ ਪ੍ਰਧਾਨ ਦੁਬਾਰਾ ਇੱਥੋਂ ਜਿਹੜੇ ਦੋ ਲੱਖ ਤੇ ਜਿੱਤ ਕੇ ਗਏ ਉਹ ਆਉਣਗੇ, ਔਰ ਇਹ ਵੀ ਬਹੁਤ ਸੋਚਿਆ ਵੀ ਸ਼ਾਇਦ ਬੀਜੇਪੀ ਦੇ ਪ੍ਰਧਾਨ ਜਿਹੜੇ ਆਪਦੇ ਆਪ ਨੂੰ ਬਹੁਤ ਖੱਬੀ ਖਾਂ ਕਹਿੰਦੇ ਆ, ਸ਼ਾਇਦ ਉਹ ਵੀ ਇੱਥੋਂ ਆਉਣਗੇ, ਪਰ ਕੋਈ ਵੀ ਨਹੀਂ ਆਇਆ। ਫਿਰ ਜੋ ਪਾਰਟੀ ਦਾ ਫੈਸਲਾ ਸੀ, ਨਹੀਂ ਤਾਂ ਮੈਂ ਮੰਗ ਕੇ ਲੈ ਕੇ ਆਉਂਦਾ ਪਾਰਟੀ ਤੋਂ, ਕਿਰਪਾ ਕਰਕੇ ਮੈਨੂੰ ਇੱਕ ਵਾਰੀ ਹੋਰ ਲੜਨ ਦਾ ਮੌਕਾ ਦਿਓ।
ਤਾਂ ਫਿਰ ਹੁਣ ਗੋਲਡੀ ਨੂੰ ਪ੍ਰਧਾਨਾਂ ਨੂੰ ਹਰਾਉਣ ਦੀ ਆਦਤ ਪੈ ਗਈ, ਇਹ ਸਮਝ ਲਈਏ?
ਨਹੀਂ ਨਹੀਂ, ਜਿਵੇਂ ਤੁਸੀਂ ਮਰਜ਼ੀ ਸਮਝ ਲਓ, ਪਰ ਅਸੀਂ ਬਹੁਤ ਉਮੀਦ ਸੀ ਵੀ ਸ਼ਾਇਦ ਪ੍ਰਧਾਨ ਜੀ, ਸਾਰੇ ਪ੍ਰਧਾਨ ਇੱਥੋਂ ਲੜਨਗੇ, ਕਿਉਂਕਿ ਉਹਨਾਂ ਦੇ ਹੋਮ ਡਿਸਟ੍ਰਿਕਟ ਨੇ, ਹੋਮ ਲੋਕ ਸਭਾ ਹੈ, ਪਰ ਬੜੀ ਬਦਕਿਸਮਤੀ ਹੈ ਵੀ ਕੋਈ ਇੱਥੋਂ ਆਇਆ ਹੀ ਨਹੀਂ। ਘੱਟੋ ਘੱਟ ਇਹ ਤਾਂ ਹੋਇਆ ਅਕਾਲੀ ਦਲ ਤੇ ਔਰ ਬੀਜੇਪੀ ਦੇ ਪ੍ਰਧਾਨਾਂ ਨੂੰ ਇੰਨਾ ਡਰ ਲੱਗਣ ਲੱਗ ਗਿਆ ਆਮ ਘਰਾਂ ਦੇ ਮੁੰਡਿਆਂ ਤੋਂ, ਦੁਬਾਰਾ ਇਲੈਕਸ਼ਨ ਲੜਨੋਂ ਹੀ ਹਟ ਗਏ।
ਹਾਲੇ ਵੀ ਆਮ ਘਰਾਂ ਦੇ ਹੋ, ਦੋ ਸਾਲ ਹੋ ਗਏ, ਹੁਣ ਆਮ ਆਮ ਕਰੀ ਜਾਓਗੇ ਜਾਂ ਖਾਸ ਬਣ ਗਏ?
ਕੀ ਖਾਸ ਫਰਕ ਪੈ ਗਿਆ ਤੁਸੀਂ ਦੱਸ ਦਿਓ। ਇੱਦਾਂ ਹੀ ਪਹਿਲਾਂ ਰਹਿੰਦੇ ਸੀ, ਇੱਦਾਂ ਹੀ ਅੱਜ ਰਹਿੰਦੇ, ਉਹੀ ਸਿੰਪਲ ਜ਼ਿੰਦਗੀ ਹੈ ਜਿਹੜੀ ਪਹਿਲਾਂ ਸੀ ਉਹੀ ਅੱਜ ਰਹਿੰਦੇ।
ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਕਿਉਂਕਿ ਇੰਨਾ ਅਗਰੈਸ਼ਨ ਦਾ ਤੁਸੀਂ ਨਾ ਆਪਣੀ ਇਲੈਕਸ਼ਨ ਦੇ ਵਿੱਚ ਦਿਖਾਇਆ ਸੀ ਜਦੋਂ ਸੁਖਬੀਰ ਬਾਦਲ ਤੁਸੀਂ ਵਿਰੁੱਧ ਲੜੇ ਹੋ, ਨਾ ਇੰਨਾ ਅਗਰੈਸ਼ਨ ਤੁਹਾਡਾ ਕਦੇ ਵੀ ਦੋ ਸਾਲ 'ਚ ਦੇਖਣ ਨੂੰ ਮਿਲਿਆ। ਪਰ ਕੀ ਗੱਲ ਹੋ ਗਈ? ਵੀਡੀਓ ਦੇ ਵਿੱਚ ਕਿਹਦੀਆਂ ਧੌਣਾਂ ਮਰੋੜਨ ਦੀ ਗੱਲ ਕਰ ਰਹੇ ਹੋ?
ਜੇ ਮੈਂ ਮਰੋੜਨ ਤੇ ਆ ਗਿਆ ਤੇ ਘਰੋਂ ਨਿਕਲਣਾ ਔਖਾ ਹੋ ਜਾਣਾ।
ਕੋਈ ਅਕਾਲੀ ਦਲ ਦਾ ਲੀਡਰ ਸੀ, ਸਾਡੇ ਇੱਕ ਵਰਕਰ ਨੂੰ ਉੱਥੇ ਬਾਹਮਣੀ ਵਾਲੇ ਪਿੰਡ 'ਚ ਬਹੁਤ ਉੱਪਰ ਥੱਲੇ ਬੋਲ ਕੇ ਆਇਆ। ਫਿਰ ਜੇ ਉਹਨੂੰ ਜਵਾਬ ਵੀ ਨਾ ਦੇਈਏ ਫਿਰ ਉਹ ਗੱਲ ਬਣਦੀ ਨਹੀਂ ਗੀ, ਤੇ ਆਪਦੇ ਵਰਕਰ ਦੇ ਨਾਲ ਖੜਨਾ ਵੀ ਨਹੀਂ, ਫਿਰ ਸਰਕਾਰ ਦਾ ਵੀ ਸਾਨੂੰ ਕੀ ਫਾਇਦਾ ਹੈ? ਜੇ ਆਪਦੇ ਵਰਕਰ ਦੀ ਬਾਂਹ ਨਹੀਂ ਫੜ ਸਕਦੇ, ਫਿਰ ਸਰਕਾਰਾਂ ਤਾਂ ਆ ਗਈਆਂ ਚਲੀਆਂ ਗਈਆਂ, ਆਪਦੇ ਵਰਕਰ ਨੂੰ ਦਬਾ ਕੇ ਕੋਈ ਫਾਇਦਾ ਨਹੀਂ ਹੋ ਸਕਦਾ। ਮੈਂ ਚੈਲੰਜ ਕਰਕੇ ਕਹਿ ਸਕਦਾ, ਜਿਹੜੇ ਹਲਕੇ ਦੇ ਵਿੱਚ ਲੋਕਾਂ ਦੇ ਰੋਜ਼ ਪਰਚੇ ਹੁੰਦੇ ਸੀ, ਲੋਕਾਂ ਘਰ ਰੋਟੀ ਘੱਟ ਪੱਕਦੀ ਸੀ ਪਰ ਪਰਚੇ ਜ਼ਿਆਦਾ ਹੁੰਦੇ ਸੀ, ਅੱਜ ਉਸ ਹਲਕੇ 'ਚ ਸਵਾ ਦਸ ਦੋ ਸਾਲ ਹੋ ਗਏ ਕਿਸੇ ਬੰਦੇ ਨੂੰ ਤੰਗ ਨਹੀਂ ਕੀਤਾ ਗਿਆ, ਕਿਸੇ ਬੰਦੇ 'ਤੇ ਨਜਾਇਜ਼ ਪਰਚਾ ਨਹੀਂ ਹੋਇਆ।
ਮੈਨੂੰ ਸਭ ਪਤਾ ਕਿਹਨੇ ਗਲਤ ਕੀਤਾ, ਮੇਰੇ ਕੋਲੇ ਨਾਂ ਲਿਖੇ ਪਏ ਆ। ਜੇ ਤੁਹਾਡੇ ਕੋਲੇ ਨਾਂ ਲਿਖੇ ਪਏ ਆ ਗਲਤ ਕਰਨ ਵਾਲਿਆਂ ਦੇ, ਫਿਰ ਸਵਾ ਦੋ ਸਾਲ ਚੋਂ ਪਹਿਲਾਂ ਕਿਉਂ ਨਹੀਂ ਬੋਲੇ? ਉਦੋਂ ਹੀ ਕਿਉਂ ਬੋਲੇ ਫਿਰ ਜਦੋਂ ਤੁਹਾਡੇ ਤੇ ਆਉਂਦੀ ਆ? ਕਿਉਂਕਿ ਗਲਤ ਕਰਨ ਵਾਲਿਆਂ ਨੇ ਤਾਂ ਗਲਤ ਕੀਤਾ, ਕੀ ਤੁਸੀਂ ਉਹਨੂੰ ਉਹਨਾਂ ਚੀਜ਼ਾਂ ਨੂੰ ਆਪਦੇ ਹਿਸਾਬ ਨਾਲ ਵਰਤੋਗੇ?
ਨਹੀਂ, ਬਿਲਕੁਲ ਉਹਨਾਂ ਦੇ ਇਨਕੁਆਰੀਆਂ ਸਾਰੀਆਂ ਉਹ ਸਾਡੇ ਜਿਹੜੇ ਵੀਡੀਓ ਆਫਿਸ ਉਹਨਾਂ ਕੋਲ ਪਹੁੰਚ ਗਈਆਂ ਸਾਰੀਆਂ, ਔਰ ਇਨਕੁਆਰੀ ਪੈਂਡਿੰਗ ਹੈ because court ਕਰਕੇ ਉਹ ਪੈਂਡਿੰਗ ਰਹਿ ਗਿਆ। ਇਲੈਕਸ਼ਨ ਤੋਂ ਬਾਅਦ ਜਿੰਨੇ ਜਿੰਨੇ ਜੋ ਕੰਮ ਗਲਤ ਕੀਤੇ ਹੈ ਉਹਦਾ ਜ਼ਿੰਮੇਵਾਰ ਉਹ ਆਪ ਹੋਊਗਾ ਔਰ ਭੁਗਤੂਗਾ ਵੀ ਜ਼ਰੂਰ।
ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਇੱਕ ਗੱਲ ਬੜੀ ਕਹਿੰਦੇ ਹੁੰਦੇ ਆ ਕਿ ਇਹਨਾਂ ਨੇ ਸੱਤਰ ਪਝੱਤਰ ਸਾਲ 'ਚ ਗਲੀਆਂ ਨਾਲੀਆਂ ਦੀ, ਸੜਕਾਂ ਦੀ ਰਾਜਨੀਤੀ ਕਰੀ ਆ, ਪਰ ਜਦੋਂ ਅੱਜ ਮੈਂ ਉਧਰੋਂ ਮੁਕਤਸਰੋਂ ਇੱਧਰ ਤੁਹਾਡੇ ਇੱਥੇ ਜਿੱਥੇ ਤੁਸੀਂ ਹੋ ਇੱਥੇ ਪਹੁੰਚਿਆ ਨਾ, ਤਾਂ ਮੈਨੂੰ ਸੜਕਾਂ ਦੇਖ ਕੇ ਐਂ ਲੱਗਣ ਲੱਗ ਗਿਆ ਵੀ ਯਾਰ ਸ਼ਾਇਦ ਜੇ ਤੁਸੀਂ ਵੀ ਕਿਤੇ ਸੜਕਾਂ ਦੀ ਰਾਜਨੀਤੀ ਕਰ ਲਓ ਭਰਾਵੋ, ਸੜਕਾਂ ਦਾ ਬਣ ਜਾਣਾ, ਸੜਕਾਂ ਦੀ ਰਾਜਨੀਤੀ ਉਹ ਕਰ ਲਓ।
ਤੁਸੀਂ ਮੁਕਤਸਰ ਤੋਂ ਅਰਨੀਵਾਲਾ ਆਏ ਹੋਗੇ ਤਾਂ ਪੰਨੀਵਾਲ ਦੇ ਪਿੱਛੇ ਮੈਨੂੰ ਲੱਗਦਾ ਦੋ ਦੋ ਫੁੱਟ ਦੇ ਖੱਡੇ ਹੈ ਉਹ ਸੜਕ ਦੇ ਉੱਤੇ। ਪਿਛਲੇ ਦੋ ਸਾਲਾਂ ਤੋਂ ਆਰਡੀਐਫ ਦਾ ਪੈਸਾ ਰੁਕਿਆ, ਛੇ ਸਾਲ ਬਾਅਦ ਆਲਰੇਡੀ ਰਿਪੇਅਰ ਹੁੰਦੀ ਹਰ ਸੜਕ ਦੀ, ਪਰ ਇੰਨੇ ਸਾਲਾਂ ਬਾਅਦ ਉਹਨਾਂ ਦਾ ਪੈਸਾ ਰੋਕ ਕੇ ਤਾਂ ਡਿਵੈਲਪਮੈਂਟ ਰੋਕਣ ਦੀ ਨਹੀਂ ਲੋੜ ਹੁੰਦੀ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਅੱਜ ਹਾਂ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵਿੱਚ, ਫਿਰੋਜ਼ਪੁਰ ਜਿੱਥੋਂ ਕਾਕਾ ਬਰਾੜ aam aadmi party ਦੇ ਉਮੀਦਵਾਰ ਨੇ, ਪਰ ਚਰਚਾ ਸੀ ਇੱਥੋਂ ਜਗਦੀਪ ਸਿੰਘ ਗੋਲਡੀ ਕੰਬੋਜ ਦੀ। ਜਗਦੀਪ ਸਿੰਘ ਗੋਲਡੀ ਕੰਬੋਜ ਜਿਨ੍ਹਾਂ ਨੇ ਸੁਖਬੀਰ ਬਾਦਲ ਨੂੰ ਹਰਾਇਆ ਸੀ, ਚਰਚਾ ਦੇ ਵਿੱਚ ਸੀ ਤੇ ਪਿਛਲੇ ਦਿਨੀ ਇਸ ਕਰਕੇ ਚਰਚਾ 'ਚ ਨੇ ਕਿ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਉਹ ਧੌਣਾ ਮਰੋੜਨ ਦੀ ਗੱਲ ਕਰਦੇ ਨੇ, ਅਗਰੈਸ਼ਨ ਦੇ ਵਿੱਚ ਦਿਖਦੇ ਨੇ। ਤਾਂ ਗੋਲਡੀ ਮੇਰੇ ਨਾਲ ਨੇ, ਗੱਲਬਾਤ ਕਰਾਂਗੇ ਇਲੈਕਸ਼ਨ ਤੇ ਵੀ ਤੇ ਉਹਨਾਂ ਦੀਆਂ ਜਿਹੜੀਆਂ ਚੋਣ ਲੜਨ ਦੀਆਂ ਸੰਭਾਵਨਾਵਾਂ ਸੀ ਉਹਨਾਂ ਤੇ ਵੀ। ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਸਮਾਂ ਤੁਸੀਂ ਕੱਢਿਆ।
Thank you, ਤੁਹਾਡਾ ਵੀ akhar channel ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਜਿਸ ਤਰ੍ਹਾਂ ਮੈਂ ਕਿਹਾ ਕਿ ਇਹੀ ਚਰਚਾ ਸੀ ਫਿਰੋਜ਼ਪੁਰ ਤੋਂ ਕਿ ਗੋਲਡੀ ਕੰਬੋਜ ਚੋਣ ਲੜਨਗੇ, ਪੂਰੀ ਚਰਚਾ ਸੀ ਇਸ ਗੱਲ ਦੀ। ਜਿਹੜਾ ਉਮੀਦਵਾਰ ਆਇਆ ਇਹ ਤਾਂ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਗੋਲਡੀ ਕੰਬੋਜ ਕਿਉਂ ਨਹੀਂ ਚੋਣ ਲੜੇ ਫਿਰ ਇੱਥੋਂ?
ਨਹੀਂ, ਇਦਾਂ ਦੀ ਗੱਲ ਨਹੀਂ, ਅਸੀਂ ਤਾਂ ਬਹੁਤ ਵੇਟ ਕਰੀ ਵੀ ਸ਼ਾਇਦ ਅਕਾਲੀ ਦਲ ਦੇ ਪ੍ਰਧਾਨ ਦੁਬਾਰਾ ਇੱਥੋਂ ਜਿਹੜੇ ਦੋ ਲੱਖ ਤੇ ਜਿੱਤ ਕੇ ਗਏ ਉਹ ਆਉਣਗੇ, ਔਰ ਇਹ ਵੀ ਬਹੁਤ ਸੋਚਿਆ ਵੀ ਸ਼ਾਇਦ ਬੀਜੇਪੀ ਦੇ ਪ੍ਰਧਾਨ ਜਿਹੜੇ ਆਪਦੇ ਆਪ ਨੂੰ ਬਹੁਤ ਖੱਬੀ ਖਾਂ ਕਹਿੰਦੇ ਆ, ਸ਼ਾਇਦ ਉਹ ਵੀ ਇੱਥੋਂ ਆਉਣਗੇ, ਪਰ ਕੋਈ ਵੀ ਨਹੀਂ ਆਇਆ। ਫਿਰ ਜੋ ਪਾਰਟੀ ਦਾ ਫੈਸਲਾ ਸੀ, ਨਹੀਂ ਤਾਂ ਮੈਂ ਮੰਗ ਕੇ ਲੈ ਕੇ ਆਉਂਦਾ ਪਾਰਟੀ ਤੋਂ, ਕਿਰਪਾ ਕਰਕੇ ਮੈਨੂੰ ਇੱਕ ਵਾਰੀ ਹੋਰ ਲੜਨ ਦਾ ਮੌਕਾ ਦੇ ਦਿਓ। ਸੋ ਬਹੁਤ ਚੰਗੇ ਕੈਂਡੀਡੇਟ ਨੇ ਸਾਡੇ ਕਾਕਾ ਬਰਾੜ ਜੀ, ਜੋ ਇਮਾਨਦਾਰ ਇਨਸਾਨ ਨੇ ਔਰ ਬਹੁਤ ਚੰਗੀ ਸੋਚ ਵਾਲੇ ਨੇ, ਜਿਨ੍ਹਾਂ ਨੂੰ ਟਿਕਟ ਮਿਲੀ ਹੈ, ਔਰ ਅਸੀਂ ਅੱਜ ਪੂਰਾ ਜ਼ੋਰ ਲਗਾ ਕੇ ਪੂਰੇ ਆਪਦੇ jalalabad ਹਲਕੇ ਚੋਂ ਵੱਧ ਤੋਂ ਵੱਧ ਉਹਨਾਂ ਲਈ ਕੰਮ ਕਰਕੇ ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ।
ਤਾਂ ਫਿਰ ਹੁਣ ਗੋਲਡੀ ਨੂੰ ਪ੍ਰਧਾਨਾਂ ਨੂੰ ਹਰਾਉਣ ਦੀ ਆਦਤ ਪੈ ਗਈ, ਇਹ ਸਮਝ ਲਈਏ?
ਨਹੀਂ ਨਹੀਂ, ਜਿਵੇਂ ਤੁਸੀਂ ਮਰਜ਼ੀ ਸਮਝ ਲਓ, ਪਰ ਅਸੀਂ ਬਹੁਤ ਉਮੀਦ ਸੀ ਵੀ ਸ਼ਾਇਦ ਪ੍ਰਧਾਨ ਜੀ, ਸਾਰੇ ਪ੍ਰਧਾਨ ਇੱਥੋਂ ਲੜਨਗੇ, ਕਿਉਂਕਿ ਉਹਨਾਂ ਦੇ ਹੋਮ ਡਿਸਟ੍ਰਿਕਟ ਨੇ, ਹੋਮ ਲੋਕ ਸਭਾ ਹੈ, ਪਰ ਬੜੀ ਬਦਕਿਸਮਤੀ ਹੈ ਵੀ ਕੋਈ ਇੱਥੋਂ ਆਇਆ ਹੀ ਨਹੀਂ। ਸੋ ਚਲੋ, ਜੋ ਹੋਇਆ ਠੀਕ ਹੋਇਆ, ਘੱਟੋ ਘੱਟ ਇਹ ਤਾਂ ਹੋਇਆ ਅਕਾਲੀ ਦਲ ਤੇ ਔਰ ਬੀਜੇਪੀ ਦੇ ਪ੍ਰਧਾਨਾਂ ਨੂੰ ਇੰਨਾ ਡਰ ਲੱਗਣ ਲੱਗ ਗਿਆ ਆਮ ਘਰਾਂ ਦੇ ਮੁੰਡਿਆਂ ਤੋਂ, ਦੁਬਾਰਾ ਇਲੈਕਸ਼ਨ ਲੜਨੋਂ ਹੀ ਹਟ ਗਏ।
ਹਾਲੇ ਵੀ ਆਮ ਘਰਾਂ ਦੇ ਹੋ, ਦੋ ਸਾਲ ਹੋ ਗਏ, ਹੁਣ ਆਮ ਆਮ ਕਰੀ ਜਾਓਗੇ ਜਾਂ ਖਾਸ ਬਣ ਗਏ?
ਕੀ ਖਾਸ ਫਰਕ ਪੈ ਗਿਆ ਤੁਸੀਂ ਦੱਸ ਦਿਓ। ਇੱਦਾਂ ਹੀ ਪਹਿਲਾਂ ਰਹਿੰਦੇ ਸੀ, ਇੱਦਾਂ ਹੀ ਅੱਜ ਰਹਿੰਦੇ ਹਾਂ। ਉਹੀ ਸਿੰਪਲ ਜ਼ਿੰਦਗੀ ਹੈ ਜਿਹੜੀ ਪਹਿਲਾਂ ਸੀ, ਉਹੀ ਅੱਜ ਰਹਿੰਦੀ ਹੈ।
ਅੱਛਾ ਬਾਈ, ਸਭ ਤੋਂ ਪਹਿਲੀ ਗੱਲ ਮੈਂ ਫਿਰ ਬਾਅਦ ਦੇ ਵਿੱਚ ਮੈਂ ਭੁੱਲ ਨਾ ਜਾਵਾਂ, ਤੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਇੱਕ ਗੱਲ ਬੜੀ ਕਹਿੰਦੇ ਹੁੰਦੇ ਆ ਕਿ ਇਹਨਾਂ ਨੇ ਸੱਤਰ ਪਝੱਤਰ ਸਾਲ 'ਚ ਗਲੀਆਂ ਨਾਲੀਆਂ ਦੀ, ਸੜਕਾਂ ਦੀ ਰਾਜਨੀਤੀ ਕਰੀ ਆ, ਪਰ ਜਦੋਂ ਅੱਜ ਮੈਂ ਉਧਰੋਂ ਮੁਕਤਸਰੋਂ ਇੱਧਰ ਤੁਹਾਡੇ ਇੱਥੇ ਜਿੱਥੇ ਤੁਸੀਂ ਹੋ ਇੱਥੇ ਪਹੁੰਚਿਆ ਨਾ, ਤਾਂ ਮੈਨੂੰ ਸੜਕਾਂ ਦੇਖ ਕੇ ਐਂ ਲੱਗਣ ਲੱਗ ਗਿਆ ਵੀ ਯਾਰ ਸ਼ਾਇਦ ਜੇ ਤੁਸੀਂ ਵੀ ਕਿਤੇ ਸੜਕਾਂ ਦੀ ਰਾਜਨੀਤੀ ਕਰ ਲਓ ਭਰਾਵੋ, ਸੜਕਾਂ ਤਾਂ ਬਣ ਜਾਣ, ਸੜਕਾਂ ਦੀ ਰਾਜਨੀਤੀ ਉਹ ਕਰ ਲਓ।
ਹਾਂ ਵੇਖੋ, ਬਿਲਕੁਲ ਠੀਕ ਗੱਲ ਹੈ। ਤੁਸੀਂ ਮ- ਮੁਕਤਸਰ ਤੋਂ ਅਰਨੀਵਾਲਾ ਆਏ ਹੋਗੇ ਤਾਂ ਪੰਨੀਵਾਲ ਤੋਂ ਪਿੱਛੇ ਮੈਨੂੰ ਲੱਗਦਾ ਦੋ ਦੋ ਫੁੱਟ ਦੇ ਖੱਡੇ ਹੈ ਉਸ ਸੜਕ ਦੇ ਉੱਪਰ। ਸੋ ਅਸੀਂ ਤਾਂ ਤਾਂ ਹੀ ਕਹੀਏ ਨੇ ਵੀ ਪਿਛਲੇ ਕਈ ਸਾਲਾਂ ਤੋਂ, ਪਿਛਲੇ ਦੋ ਸਾਲਾਂ ਤੋਂ ਆਰਡੀਐਫ ਦਾ ਪੈਸਾ ਰੁਕਿਆ। ਸੋ ਅਸੀਂ ਤਾਂ ਛੇ ਸਾਲ ਬਾਅਦ ਆਲਰੇਡੀ ਰਿਪੇਅਰ ਹੁੰਦੀ ਹਰ ਸੜਕ ਦੀ, ਪਰ ਇੰਨੇ ਸਾਲਾਂ ਬਾਅਦ ਉਹਨਾਂ ਦਾ ਪੈਸਾ ਰੋਕ ਕੇ ਤਾਂ ਡਿਵੈਲਪਮੈਂਟ ਰੋਕਣ ਦੀ ਨਹੀਂ ਲੋੜ ਹੁੰਦੀ। ਇਹਨਾਂ ਨੇ ਅੱਜ ਤੱਕ ਕੀਤਾ ਹੀ ਕੁਛ ਨਹੀਂ ਸਿਵਾਏ ਸੜਕਾਂ ਨਾਲੀਆਂ ਤੋਂ ਬਗੈਰ ਡਿਵੈਲਪਮੈਂਟ। ਇੱਥੇ jalalabad ਹਲਕਾ ਰਿਹਾ ਔਰ ਬਹੁਤ ਵੱਡੇ ਲੀਡਰ ਰਹੇ ਆ ਸੁਖਬੀਰ ਬਾਦਲ। ਤੁਸੀਂ ਦੱਸੋ ਕੀ ਵੱਖਰੀ ਡਿਵੈਲਪਮੈਂਟ ਕਰੀ ਹੈ? ਉਹ ਆਪ ਹੀ ਕਹਿ ਦਿੰਦੇ ਮੈਂ ਤੁਹਾਡੀ ਸੜਕਾਂ ਨਾਲੀਆਂ ਬਣਾਉਂਦਾ ਰਿਹਾ, ਹੋਰ ਤਾਂ ਕੋਈ ਕੰਮ ਕਰਿਆ ਹੀ ਨਹੀਂ।
ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਕਿਉਂਕਿ ਇੰਨਾ ਅਗਰੈਸ਼ਨ ਤਾਂ ਤੁਸੀਂ ਨਾ ਆਪਣੀ ਇਲੈਕਸ਼ਨ ਦੇ ਵਿੱਚ ਦਿਖਾਇਆ ਸੀ ਜਦੋਂ ਸੁਖਬੀਰ ਬਾਦਲ ਤੁਸੀਂ ਵਿਰੁੱਧ ਲੜੇ ਹੋ, ਨਾ ਇੰਨਾ ਅਗਰੈਸ਼ਨ ਤੁਹਾਡਾ ਕਦੇ ਵੀ ਦੋ ਸਾਲ 'ਚ ਦੇਖਣ ਨੂੰ ਮਿਲਿਆ। ਪਰ ਕੀ ਗੱਲ ਹੋ ਗਈ? ਵੀਡੀਓ ਦੇ ਵਿੱਚ ਕਿਹਦੀਆਂ ਧੌਣਾਂ ਮਰੋੜਨ ਦੀ ਗੱਲ ਕਰ ਰਹੇ ਹੋ?
ਇਹ ਧੌਣਾ ਮਰੋੜਨ ਦੀ ਗੱਲ ਨਹੀਂ, ਵੇਖੋ ਗੱਲ ਹੈ ਸਵਾ ਦੋ ਸੌ ਲੱਗਾ ਹੈ ਸਰਕਾਰ ਬਣੀ ਨੂੰ। ਮੈਂ ਚੈਲੰਜ ਕਰਕੇ ਕਹਿ ਸਕਦਾ, ਜਿਹੜੇ ਹਲਕੇ ਦੇ ਵਿੱਚ ਲੋਕਾਂ ਦੇ ਰੋਜ਼ ਪਰਚੇ ਹੁੰਦੇ ਸੀ, ਲੋਕਾਂ ਘਰ ਰੋਟੀ ਘੱਟ ਪੱਕਦੀ ਸੀ ਔਰ ਪਰਚੇ ਜ਼ਿਆਦਾ ਹੁੰਦੇ ਸੀ, ਅੱਜ ਉਸ ਹਲਕੇ 'ਚ ਸਵਾ ਦਸ ਦੋ ਸਾਲ ਹੋ ਗਏ ਕਿਸੇ ਬੰਦੇ ਨੂੰ ਤੰਗ ਨਹੀਂ ਕੀਤਾ ਗਿਆ, ਕਿਸੇ ਬੰਦੇ ਤੇ ਨਜਾਇਜ਼ ਪਰਚਾ ਨਹੀਂ ਹੋਇਆ। ਔਰ ਕੋਈ ਅਕਾਲੀ ਦਲ ਦਾ ਲੀਡਰ ਸੀ, ਸਾਡੇ ਇੱਕ ਵਰਕਰ ਨੂੰ ਉੱਥੇ ਬਾਹਮਣੀ ਵਾਲੇ ਪਿੰਡ 'ਚ ਬਹੁਤ ਉੱਪਰ ਥੱਲੇ ਬੋਲ ਕੇ ਆਇਆ। ਫਿਰ ਜੇ ਉਹਨੂੰ ਜਵਾਬ ਵੀ ਨਾ ਦੇਈਏ ਫਿਰ ਉਹ ਗੱਲ ਬਣਦੀ ਨਹੀਂ ਗੀ, ਤੇ ਆਵਦੇ ਵਰਕਰ ਦੇ ਨਾਲ ਖੜਨਾ ਵੀ ਨਹੀਂ, ਫਿਰ ਸਰਕਾਰ ਦਾ ਵੀ ਸਾਨੂੰ ਕੀ ਫਾਇਦਾ ਹੈ? ਜੇ ਆਵਦੇ ਵਰਕਰ ਦੀ ਬਾਂਹ ਨਹੀਂ ਫੜ ਸਕਦੇ ਫਿਰ ਸਰਕਾਰਾਂ ਤਾਂ ਆ ਗਈਆਂ ਚਲੀਆਂ ਗਈਆਂ, ਆਵਦੇ ਵਰਕਰ ਨੂੰ ਦਬਾ ਕੇ ਕੋਈ ਫਾਇਦਾ ਨਹੀਂ ਹੋ ਸਕਦਾ।
ਤੁਸੀਂ ਉਹਦੇ ਵਿੱਚ ਗੋਲਡੀ ਇੱਕ ਗੱਲ ਆਖ ਰਹੇ ਹੋ ਕਿ ਮੈਨੂੰ ਸਭ ਪਤਾ ਕਿਹਨੇ ਗਲਤ ਕੀਤਾ, ਮੇਰੇ ਕੋਲੇ ਨਾਂ ਲਿਖੇ ਪਏ ਆ। ਜੇ ਤੁਹਾਡੇ ਕੋਲੇ ਨਾਂ ਲਿਖੇ ਪਏ ਆ ਗਲਤ ਕਰਨ ਵਾਲਿਆਂ ਦੇ, ਫਿਰ ਸਵਾ ਦੋ ਸਾਲ ਚੋਂ ਪਹਿਲਾਂ ਕਿਉਂ ਨਹੀਂ ਬੋਲੇ, ਉਦੋਂ ਹੀ ਕਿਉਂ ਬੋਲੇ ਫਿਰ ਜਦੋਂ ਤੁਹਾਡੇ ਤੇ ਆਉਂਦੀ ਆ? ਕਿਉਂਕਿ ਗਲਤ ਕਰਨ ਵਾਲਿਆਂ ਨੇ ਤਾਂ ਗਲਤ ਕੀਤਾ, ਕੀ ਤੁਸੀਂ ਉਹਨੂੰ ਉਹਨਾਂ ਚੀਜ਼ਾਂ ਨੂੰ ਆਪਦੇ ਹਿਸਾਬ ਨਾਲ ਵਰਤੋਗੇ?
ਨਹੀਂ, ਬਿਲਕੁਲ ਉਹਨਾਂ ਦੇ ਇਨਕੁਆਰੀਆਂ ਸਾਰੀਆਂ ਉਹ ਸਾਡੇ ਜਿਹੜੇ ਵੀਡੀਓ ਆਫਿਸ ਉਹਨਾਂ ਕੋਲ ਪਹੁੰਚ ਗਈਆਂ ਸਾਰੀਆਂ, ਔਰ ਇਨਕੁਆਰੀ ਪੈਂਡਿੰਗ ਹੈ because court ਕਰਕੇ ਉਹ ਪੈਂਡਿੰਗ ਰਹਿ ਗਿਆ। ਇਲੈਕਸ਼ਨ ਤੋਂ ਬਾਅਦ ਜਿੰਨੇ ਜਿੰਨੇ ਜੋ ਕੰਮ ਗਲਤ ਕੀਤੇ ਹੈ ਉਹਦਾ ਜ਼ਿੰਮੇਵਾਰ ਉਹ ਆਪ ਹੋਊਗਾ ਔਰ ਭੁਗਤੂਗਾ ਵੀ ਜ਼ਰੂਰ।
ਅੱਛਾ, ਤੁਹਾਡੇ ਵਾਲੇ ਹਲਕੇ 'ਚ ਇਹ ਤਾਂ ਨਹੀਂ ਹੈ ਜਦੋਂ ਤੁਸੀਂ ਹੁਣ ਵੋਟਾਂ ਮੰਗਣ ਜਾਂਦੇ ਹੋ ਤੇ ਬੀਬੀਆਂ ਕਹਿੰਦੇ ਹੋਣਗੀਆਂ ਪਹਿਲਾਂ ਵਾਲਾ ਹਜ਼ਾਰ ਰੁਪਇਆ ਦਿਓ, ਮੰਗਦੀਆਂ ਬੀਬੀਆਂ?
ਨਹੀਂ, ਬਿਲਕੁਲ ਮੰਗਦੇ ਆ, ਬਿਲਕੁਲ। ਅਸੀਂ ਪੰਜ ਗਰੰਟੀਆਂ ਦਿੱਤੀਆਂ ਸੀ, ਚਾਹੇ ਉਹ ਬਿਜਲੀ ਦੀ ਸੀ, ਉਹ ਬਿਲਕੁਲ ਉਹ ਹੱਲ ਹੋ ਗਈ ਹੈ। ਔਰ ਖੇਤਾਂ ਦੇ ਲਾਈਟ ਦਾ ਸੀ, ਉਹਦੇ ਲਈ ਚਮਤਕਾਰ ਕਰਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ। ਨਹਿਰਾਂ ਦੇ ਪਾਣੀ ਦੀ ਗੱਲ ਸੀ, ਮੇਰਾ ਹਲਕਾ ਇਹੋ ਜਿਹਾ ਹਲਕਾ ਜਿੱਥੇ ਟੇਲਾ ਤੇ ਤੀਹ ਸਾਲ ਬਾਅਦ ਪਾਣੀ ਹੈ, ਚਾਹੇ ਤੁਸੀਂ ਜਾ ਕੇ ਵੇਖ ਲਿਓ। ਲੋਕਾਂ ਨੇ ਆਪਦੇ ਖਾਲੇ ਢਾਤੇ ਸੀ, ਹੁਣ ਬਣਾਉਣ ਲੱਗੇ ਆ। ਔਰ ਜਿਹੜੇ ਹੈਲਥ ਦੀ ਗੱਲ ਕਰਦੇ ਆ, ਹਸਪੀਟਲ ਬਣਾਏ ਆ, ਉਹਦੇ 'ਚ ਵੀ ਇੰਨੀ ਕਰਪਸ਼ਨ ਹੈ, ਪਰ ਕੋਈ ਡਾਕਟਰ ਅਵੇਲੇਬਲ ਨਹੀਂ ਹੁੰਦਾ ਸੀ, ਖਾਲੀ ਰੈਫਰ ਕਰਦੇ ਸੀ। ਅੱਜ ਉਸੇ ਹਸਪੀਟਲ 'ਚ ਡੇਢ ਡੇਢ ਸੌ ਆਪਰੇਸ਼ਨ ਗੋਡਿਆਂ ਦੇ ਹੁੰਦੇ ਆ, ਉਸੇ ਹਸਪੀਟਲ 'ਚ ਡਿਲੀਵਰੀਆਂ ਬੱਚਿਆਂ ਦੀ ਹੁੰਦੀਆਂ। ਸੋ ਅੱਜ ਹਰ ਮੈਡੀਕਲ ਸਹੂਲਤ ਲੋਕਾਂ ਨੂੰ ਫ੍ਰੀ ਮਿਲ ਰਹੀ ਹੈ। ਔਰ ਮੈਂ ਸਭ ਤੋਂ ਵੱਧ ਧੰਨਵਾਦੀ ਹਾਂ, ਜਿਹੜੇ ਹਲਕੇ 'ਚ ਐਜੂਕੇਸ਼ਨ ਦਾ ਬੁਰਾ ਹਾਲਾਤ ਸੀ, ਅੱਜ ਉਸੇ ਹਲਕੇ 'ਚ ਦੋ ਸਕੂਲ ਆਫ ਐਮੀਨੈਂਸ ਆਏ ਆ। ਟੋਟਲ ਪੰਤਾਲੀ ਕਰੋੜ ਪੰਜਾਹ ਲੱਖ ਰੁਪਈਆ ਐਜੂਕੇਸ਼ਨ ਦਾ ਦੋ ਸਾਲ 'ਚ ਆਇਆ। ਔਰ ਦੋ ਸਕੂਲ ਆਫ ਐਮੀਨੈਂਸ, ਇੱਕ Jalalabad ਸਕੂਲ ਆਫ ਬॉयਜ਼ ਜਿਹੜਾ ਸੀ ਉਹਨੂੰ ਕੋਡ ਕਰਤਾ, ਔਰ ਇੱਕ ਸਭ ਤੋਂ ਵਧੀਆ ਸਕੂਲ ਹੈ, ਸ਼ਾਇਦ ਉਹ ਪੂਰੇ ਪੰਜਾਬ ਦਾ ਪਹਿਲੇ ਦੋ ਤਿੰਨ ਸਕੂਲਾਂ 'ਚ ਹੋਏਗਾ, ਸਕੂਲ ਆਫ ਐਮੀਨੈਂਸ ਅਰਨੀਵਾਲਾ। ਤੁਸੀਂ ਇੱਥੋਂ ਨੇੜੇ ਹੀ ਬੈਠੇ ਹੋ, ਇਸ ਤੋਂ ਅਗਲਾ ਪਿੰਡ ਹੈ, ਉੱਥੇ ਵੇਖ ਕੇ ਜਾਇਓ ਔਰ ਤੁਸੀਂ ਵੀ ਕਹੋਗੇ ਵਾਕਈ ਪੰਜਾਬ ਸਰਕਾਰ ਨੇ ਆਮ ਘਰਾਂ ਦੇ, ਗਰੀਬ ਘਰਾਂ ਦੇ ਬੱਚਿਆਂ ਨੂੰ ਐਡੀ ਵਧੀਆ ਸਹੂਲਤ ਦੇ ਕੇ ਨਵਾਜ਼ਿਆ।
ਤੇ aam aadmi party ਤੇ ਇੱਕ ਸਵਾਲ ਬੜਾ ਉੱਠਦਾ ਕਿ ਪੰਜ ਮੰਤਰੀ, ਤਿੰਨ ਐਮਐਲਏ, ਤਿੰਨ ਤਿਤਲੀਆਂ, ਮਾਨ ਸਾਹਿਬ ਦਾ ਸ਼ਬਦ ਆ ਇਹ, ਤੇ ਇੱਕ ਕਲਾਕਾਰ, ਤੇ ਕਹਿੰਦੇ ਇੱਕ ਆ ਪਾਰਟੀ ਦੇ ਜਿਨ੍ਹਾਂ ਨੇ ਕੰਮ ਕੀਤਾ ਮਾਲਵਿੰਦਰ ਕੰਗ, ਉਹਨਾਂ ਨੇ ਟਿਕਟ ਉਹ ਕਿਤੇ ਜਸਟੀਫਾਈ ਜੀ ਕੀਤੀ ਲੱਗਦੀ ਆ, ਪਰ ਤਿੰਨ ਐਮਐਲਏ ਫਿਰੋਜ਼ਪੁਰ ਤੋਂ ਵੀ ਐਮਐਲਏ ਨੂੰ ਉਤਾਰਨਾ ਕੀ ਜ਼ਿੰਮੇਵਾਰ, ਕੀ ਮਜਬੂਰੀ ਹੋ ਗਈ ਪਾਰਟੀ ਦੀ? ਕੀ ਪਾਰਟੀ ਦੋ ਸਾਲ ਦੇ ਵਿੱਚ ਨੌ ਹਲਕਿਆਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇੱਕ ਬੰਦਾ ਨਹੀਂ ਤਿਆਰ ਕਰ ਪਾਈ?
ਨਹੀਂ, ਬਿਲਕੁਲ ਇਹ ਕਹਿਣਾ ਗਲਤ ਹੈ। ਹਰ ਪਾਰਟੀ ਨੇ ਆਦਾ ਸਰਵੇ ਕਰਾਉਂਦੀ ਹੈ, ਹਰ ਪਾਰਟੀ ਜਿਹੜਾ ਜਿੱਤਣ ਵਾਲਾ ਕੈਂਡੀਡੇਟ ਉਹਨੂੰ ਦਿੰਦੀ ਹੈ, ਚਾਹੇ ਉਹ ਕੋਈ ਵੀ ਕਿਉਂ ਨਾ ਹੋਵੇ। ਕਈ ਹਲਕਿਆਂ 'ਚ ਸਿਚੁਏਸ਼ਨ ਅਲੱਗ-ਅਲੱਗ ਹੁੰਦੀ ਹੈ। ਸੋ ਆਮ ਘਰਾਂ, ਤੁਸੀਂ ਮੰਤਰੀ ਲੈ ਲਓ, ਉਹ ਵੀ ਆਮ ਘਰਾਂ ਦੇ ਬੰਦੇ ਆ। ਕੀ ਫਰਕ ਹੈ ਉਹਨਾਂ ਦੇ ਪੁਰਾਣਿਆਂ ਤੇ ਆਪਣੇ 'ਚ? ਜੇ ਤੁਸੀਂ ਦੂਜੀਆਂ ਪਾਰਟੀਆਂ ਦੀ ਗੱਲ ਕਰਦੇ ਹੋ ਤਾਂ ਉਹਨਾਂ ਨੇ ਕਿਹੜਾ ਬਾਹਰੋਂ ਲਿਆਏ, ਉਹ ਵੀ ਤਾਂ ਉਹਨਾਂ ਨੇ ਉਤਾਰ ਰਹੇ ਆ। ਅਕਾਲੀ ਦਲ ਵੇਖ ਲਓ, ਮੇਰੇ ਇੱਥੇ ਜਿਹੜੇ ਤਿੰਨ ਵਾਰੀ ਜੋਰਾ ਸਿੰਘ ਮਾਨ ਰਹੇ ਆ ਪਹਿਲਾਂ ਮੈਂਬਰ ਪਾਰਲੀਮੈਂਟ, ਉਹਨਾਂ ਦਾ ਬੇਟਾ ਤਿੰਨ ਵਾਰੀ ਹਲਕਾ ਇੰਚਾਰਜ ਰਹੇ, ਤਿੰਨੇ ਵਾਰੀ ਹਾਰੇ ਗੁਰੂ ਸਾਹਿਬ ਤੋਂ, ਅੱਜ ਉਹਦੇ ਮੁੰਡੇ ਨੂੰ ਟਿਕਟ ਦਿੱਤੀ ਹੈ। ਤੁਸੀਂ ਕਾਂਗਰਸ ਦਾ ਵੇਖ ਲਓ, ਸ਼ੇਰ ਸਿੰਘ ਘੁਬਾਇਆ ਦੋ ਵਾਰੀ ਐਮਐਲਏ ਰਹੇ ਆ, ਦੋ ਵਾਰੀ ਐਮਪੀ ਰਹੇ ਆ, ਇੱਕ ਵਾਰੀ ਮੁੰਡਾ ਐਮਐਲਏ ਰਿਹਾ, ਅੱਜ ਉਹ ਦੁਬਾਰਾ ਐਮਪੀ ਲੜ ਰਹੇ। ਸੋ ਪਾਰਟੀਆਂ ਨੇ ਵੇਖਣਾ, ਅਸੀਂ ਤਾਂ ਨਵੀਂ ਪਾਰਟੀ ਹੈ, ਸੋ ਹਾਲੇ ਪਾਰਟੀ ਦਾ ਸਟੇਬਲ ਹੋਣ ਦਾ ਵੀ ਟਾਈਮ ਹੈ। ਦੋ ਸਾਲਾਂ 'ਚ ਹੁਣ ਸਾਡੇ ਕਈ ਲੀਡਰ ਹੋਰ ਦਿੱਲੀ ਤੱਕ ਪਹੁੰਚ ਜਾਣਗੇ, ਸੋ ਨਵੇਂ ਬੰਦੇ ਨੂੰ ਹੋਰ ਮੌਕਾ ਮਿਲੇਗਾ ਪਿੱਛੇ ਬਾਈ ਇਲੈਕਸ਼ਨ ਜਾਣ ਦਾ।
ਗੋਲਡੀ, ਸਿਆਸਤ ਦੇ ਵਿੱਚ ਨਾ ਗਰੰਟੀਆਂ ਬਹੁਤ ਚੱਲਣ ਲੱਗ ਗਈਆਂ। ਪਹਿਲਾਂ ਤਾਂ ਵਾਅਦੇ ਹੁੰਦੇ ਸੀ, ਦਾਅਵੇ ਹੁੰਦੇ ਸੀ, ਹੁਣ ਤਾਂ ਗਰੰਟੀਆਂ ਹੀ ਦਿੰਦੇ ਨੇ, ਚਾਹੇ ਉਹ ਮੋਦੀ ਦੀ ਗਰੰਟੀ ਹੋਵੇ, ਚਾਹੇ ਉਹ ਕੇਜਰੀਵਾਲ ਦੀ ਗਰੰਟੀ ਹੋਵੇ। ਤਾਂ ਗੋਲਡੀ ਦੀਆਂ ਕੋਈ ਗਰੰਟੀਆਂ ਦਿੱਤੀਆਂ ਨੇ ਗੋਲਡੀ ਨੇ ਆਪਦੇ ਹਲਕੇ ਨੂੰ?
ਮੇਰੇ ਹਲਕੇ 'ਚ ਸਭ ਤੋਂ ਵੱਡਾ ਇਸ਼ੂ ਸੀ ਪੀਣ ਵਾਲੇ ਪਾਣੀ ਦਾ, ਕਿਉਂਕਿ ਅਸੀਂ ਡਾਰਕ ਜ਼ੋਨ 'ਚ ਹਾਂ ਜਲਾਲਾਬਾਦ ਹਲਕਾ, ਔਰ ਦੋ ਸੌ ਤੇਈ ਪਿੰਡਾਂ ਵਾਸਤੇ ਇੱਕ ਘੱਟਿਆਂ ਦੀ ਬੋਤਲੇ ਪਲਾਂਟ ਲੱਗੀ ਜਾਂਦਾ। ਸੋ ਮੈਂ ਉਹਦੇ ਲਈ ਧੰਨਵਾਦੀ ਹਾਂ ਆਪਦੀ ਸਰਕਾਰ ਦਾ, ਜਿਨ੍ਹਾਂ ਨੇ ਸੈਂਟਰ ਸਰਕਾਰ ਨਾਲ ਜੁਆਇੰਟ ਇੱਕ ਪ੍ਰੋਜੈਕਟ ਜਿਹੜਾ ਸਰਫੇਸ ਵਾਟਰ ਦਾ ਇੱਕ ਪ੍ਰੋਜੈਕਟ ਦਿੱਤਾ ਘੱਟੇ ਵਾਲੀ ਬੋਤਲੇ। ਉੱਥੋਂ ਦੋ ਸੌ ਤੇਈ ਪਿੰਡਾਂ ਨੂੰ ਪੀਣ ਵਾਲਾ ਪਾਣੀ ਜਾਣਾ ਹੈ, ਨਹਿਰੀ ਪਾਣੀ ਪਿਉਰੀਫਾਈ ਕਰਕੇ। ਜ਼ਿੰਦਗੀ ਦੇ ਵਿੱਚ ਜੇ ਤੁਸੀਂ ਕਿਸੇ ਨੂੰ ਪਾਣੀ ਦੇ ਸਕਦੇ ਹੋ ਚੰਗਾ, ਇਸ ਤੋਂ ਵੱਡਾ ਮੈਨੂੰ ਨਹੀਂ ਲੱਗਦਾ ਕੋਈ ਪੁੰਨ ਵਾਲਾ ਕੰਮ ਹੈ। ਸੋ ਅੱਜ ਤੱਕ ਜਿਹੜਾ ਕਿਸੇ ਤੋਂ ਨਹੀਂ ਹੋਇਆ, ਉਹ ਸਭ ਤੋਂ ਵੱਡਾ ਕੰਮ ਹੈ ਜਿਹੜਾ ਅਸੀਂ ਪੀਣ ਵਾਲੇ ਪਾਣੀ ਦਾ ਉਹਨਾਂ ਨੂੰ ਲੋਕਾਂ ਨੂੰ ਦਸੰਬਰ ਤੱਕ ਹੈਂਡਓਵਰ ਕਰ ਦਿਆਂਗੇ। ਔਰ ਬਾਕੀ ਦਾ ਕੰਮ ਚੱਲਦੇ ਹੀ ਰਹਿੰਦੇ ਹੈ, ਚਾਹੇ ਤੁਸੀਂ ਸੜਕਾਂ ਨਾਲੀਆਂ ਲੈ ਲਓ, ਤੁਸੀਂ ਮੰਡੀਆਂ ਲੈ ਲਓ। ਔਰ ਮੈਂ ਧੰਨਵਾਦੀ ਹਾਂ ਮੰਡੀ ਬੋਰਡ ਦਾ ਵੀ, ਜਿਨ੍ਹਾਂ ਨੇ ਗਿਆਰਾਂ ਕਰੋੜ ਰੁਪਈਆ jalalabad ਹਲਕੇ ਨੂੰ ਮੰਡੀ ਬੋਰਡ 'ਚ ਮੈਨੂੰ ਮਿਲਿਆ, jalalabad ਹਲਕੇ ਨੂੰ। ਔਰ ਅਰਨੀ ਵਾਲਾ ਸ਼ੇਖ ਸੁਬਾਨ, ਜਿੱਥੇ ਕਾਟਨ ਦੀ ਪਹਿਲੀ ਮੰਡੀ ਬੰਨੀ ਹੈ ਚੌਦਾਂ ਕਿੱਲਿਆਂ 'ਚ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਕੈਂਡੀਡੇਟ ਹੈ ਅਕਾਲੀ ਦਲ ਦੇ ਜੋਰਾ ਸਿੰਘ ਮਾਨ, ਐਮਪੀ ਰਹੇ ਆ ਤਿੰਨ ਵਾਰ, ਉਹਨਾਂ ਦੇ ਪਿੰਡ ਦਾਣਾ ਮੰਡੀ ਹੁਣ aam aadmi party ਨੇ ਬਣਾ ਕੇ ਦਿੱਤੀ ਹੈ। ਅੱਜ ਤੱਕ ਉਹ ਇਸ ਗੱਲ ਤੋਂ ਵਾਂਝੇ ਸੀ। ਉਹਨਾਂ ਦੇ ਪਿੰਡ 'ਚ ਪੀਣ ਵਾਲਾ ਪਾਣੀ ਤੋਂ ਵਾਂਝੇ ਸੀ। ਦੂਜੇ ਪਾਸੇ ਘੁਬਾਇਆ ਸਾਹਿਬ ਲੈ ਲਓ, ਤੁਸੀਂ ਉਹਨਾਂ ਦੇ ਪਿੰਡ ਜਾਇਓ ਔਰ ਬੰਦਿਆਂ ਦੀ ਇੰਟਰਵਿਊ ਲਿਓ, ਤੁਹਾਨੂੰ ਪਤਾ ਲੱਗੇਗਾ ਜਿਹੜੇ ਪਿੰਡ 'ਚ ਸੀਵਰੇਜ ਵੀ ਹੈ ਨਹੀਂ ਸੀ। ਤਿੰਨ ਵਾਰ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਸੀਵਰੇਜ ਕ੍ਰਾਸ ਕਰਨ ਦੀ। ਪੰਤਾਲੀ ਲੱਖ ਰੁਪਇਆ ਲਾ ਕੇ ਪਹਿਲਾਂ ਥਾਪਰ ਮਾਡਲ ਬਣਾਇਆ, ਫਿਰ ਉੱਤੇ ਸੀਵਰੇਜ ਦਾ ਸਾਰਾ ਉਹਨਾਂ ਨੂੰ ਸਿਸਟਮ ਦਿੱਤਾ। ਜਿਹੜਾ ਬੰਦਾ ਆਪਦੇ ਪਿੰਡ ਨਹੀਂ ਸੰਭਾਲ ਸਕਦਾ, ਮੈਂ ਨਹੀਂ ਸਮਝਦਾ ਲੋਕਾਂ ਨੂੰ ਵੋਟ ਪਾਉਣੀ ਚਾਹੀਦੀ ਉਸ ਬੰਦੇ ਨੂੰ।
ਮੈਂ ਤੁਹਾਡੀ ਗੱਲ ਗਰੰਟੀਆਂ ਦੀ ਗੱਲ ਕਰਦਾ ਸੀ। ਹੁਣ ਇਹ ਚੋਣ 'ਚ ਤੁਸੀਂ, ਕਿਉਂਕਿ ਤੁਸੀਂ ਵੀ ਤਾਂ ਸਪੈਸ਼ਲ ਇੱਕ ਮੈਂ ਦੇਖਿਆ ਪੜ੍ਹਿਆ ਤੁਹਾਡਾ, ਤੁਸੀਂ ਵੀ ਗਰੰਟੀਆਂ ਦੇ ਰਹੇ ਹੋ ਇਸ ਚੋਣ ਦੇ ਵਿੱਚ।
ਬਿਲਕੁਲ ਦਿੱਤੀ ਹੈ ਮੈਂ। ਤੁਸੀਂ ਵੇਖ ਲਓ, ਸਭ ਤੋਂ ਵੱਡਾ ਪੀਣ ਵਾਲੇ ਪਾਣੀ ਦਾ ਮੁੱਦਾ ਸੀ ਔਰ ਨਹਿਰੀ ਦਾ ਜਿਹੜਾ ਸਾਡੇ ਟੇਲਾਂ ਤੇ ਕਦੇ ਪਾਣੀ ਆਇਆ ਨਹੀਂ ਸੀ। ਅੱਜ ਅਸੀਂ ਟਾਹਲੀ ਵਾਲੇ ਜੱਟਾਂ ਪਿੰਡ ਬੈਠੇ ਹਾਂ।
ਪਰ ਗੋਲਡੀ, ਮਾਫ ਕਰਨਾ, ਦਸ ਕੁ ਦਿਨ ਪਹਿਲਾਂ ਪਟਵਾਰੀਆਂ ਨੇ ਮੰਗ ਪੱਤਰ ਦਿੰਦੇ ਰਹੇ ਲੋ ਵੱਖ-ਵੱਖ ਲੋਕਾਂ ਦੇ ਸਮਾਜ ਦੇ ਵਿੱਚ ਜਿਹੜੇ ਵੱਖ-ਵੱਖ ਆਵਾਜ਼ਾਂ ਚੱਕਣ ਵਾਲੇ ਸੀ। ਨਹਿਰੀ ਪਟਵਾਰੀ ਕਹਿੰਦੇ ਸਰਕਾਰ ਸਾਡੇ ਤੋਂ ਧੱਕੇ ਨਾਲ ਸੌ ਪਰਸੈਂਟ ਲਿਖਾ ਰਹੀ ਆ, ਜਦ ਕਿ ਵੀਹ ਤੋਂ ਪੱਚੀ ਪਰਸੈਂਟ ਪਾਣੀ ਪਹੁੰਚਿਆ।
ਚਲੋ ਮੈਂ ਤੁਹਾਨੂੰ ਇਹ ਦੱਸ ਦਿੰਦਾ, ਮੇਰੇ ਹਲਕੇ 'ਚ ਖੁੰਡ ਵਾਲਾ ਸੈਣੀਆਂ ਇੱਕ ਟੇਲਾ ਹੈ, ਉੱਥੇ ਤੁਸੀਂ ਜਾ ਕੇ ਵੈਰੀਫਾਈ ਕਰ ਲਓ, ਤੀਹ ਸਾਲ ਬਾਅਦ ਉੱਥੇ ਪਾਣੀ ਆਇਆ। ਮੇਰੇ ਹਲਕੇ 'ਚ ਪਾਕਾਂ ਟੇਲਾ ਹੈ, ਉੱਥੇ ਜਾ ਕੇ ਵੇਖ ਲਓ, ਕਈ ਸਾਲ ਹੋ ਗਏ ਵਿਚਾਰੇ ਰੋਂਦੇ ਰਹਿ ਜਾਂਦੇ ਸੀ, ਪਾਣੀ ਨਹੀਂ ਆਉਂਦਾ। ਅਸੀਂ ਟਾਹਲੀ ਵਾਲੇ ਜੱਟਾਂ ਬੈਠੇ ਹਾਂ, ਇੱਥੇ ਟੇਲਾਂ ਤੇ ਪਾਣੀ ਬਹੁਤ ਥੋੜ੍ਹਾ ਥੋੜ੍ਹਾ ਆਉਂਦਾ ਸੀ, ਉੱਥੇ ਜਾ ਕੇ ਤੁਸੀਂ ਵੈਰੀਫਾਈ ਕਰ ਲਓ। ਮੈਂ ਤਾਂ ਆਪਦੇ ਹਲਕੇ ਦੀ ਗੱਲ ਕਰ ਸਕਦਾ ਜਿੱਥੇ ਟੇਲਾਂ ਤੇ ਬੈਠੇ ਹੈ, ਜੇ ਉੱਥੇ ਪਾਣੀ ਆ ਗਿਆ ਫਿਰ ਬਾਕੀ ਤਾਂ ਤੁਸੀਂ ਸੋਚ ਹੀ ਨਹੀਂ ਸਕਦੇ ਕਿੱਥੇ ਪਾਣੀ ਨਹੀਂ ਆ ਸਕਦਾ। ਸੋ ਇਹ ਬਹੁਤ ਵੱਡਾ ਮੁੱਦਾ ਹੈ ਜ਼ਿਮੀਂਦਾਰਾਂ ਲਈ ਜਿਹੜਾ ਉਹਨਾਂ ਨੂੰ ਰਿਲੀਫ ਮਿਲਿਆ, ਔਰ ਤੁਸੀਂ ਜਾ ਕੇ ਵੈਰੀਫਾਈ ਕਰਿਓ। ਝੂਠ ਅਲੱਗ ਚੀਜ਼ ਹੈ, ਬੋਲਣਾ ਅਲੱਗ ਚੀਜ਼ ਹੈ। ਤੁਸੀਂ ਔਨ ਰਿਕਾਰਡ ਹੈ, ਤੁਸੀਂ ਜਾ ਕੇ ਉੱਥੋਂ ਲੋਕਲ ਪਬਲਿਕ ਤੋਂ ਪੁੱਛ ਸਕਦੇ ਹੋ।
ਗੋਲਡੀ, ਇੱਕ ਦੂਜੀ ਤੇਰਾਂ ਜ਼ੀਰੋ ਦੀ ਜਿਹੜੀ ਮਾਨ ਸਾਹਿਬ ਕਹਿੰਦੇ ਆ ਕਿ ਤੇਰਾਂ ਜ਼ੀਰੋ ਦਾ ਦਾਅਵਾ, ਪਰ ਦੂਜੇ ਪਾਸੇ ਜਦੋਂ ਦੇਖਦੇ ਆ ਵਿਰੋਧ ਹੁੰਦਾ, ਉਹ ਕਦੇ ਮੀ ਬਰਨਾਲੇ ਦੇ ਵਿੱਚ ਹੀ ਮੀਤ ਹੇਅਰ ਦੇ ਆਪਦੇ ਖੁਦ ਹਲਕੇ ਦੇ ਵਿੱਚ ਹੋ ਜਾਂਦਾ, ਲੋਕ ਘੇਰਦੇ ਨੇ। ਤਾਂ ਖੁੱਡੀਆਂ ਸਾਹਿਬ ਦਾ ਤਾਂ ਤੁਸੀਂ ਦੇਖਿਆ ਹੀ ਆ, ਹਰ ਦਿਨ ਦਾ ਮਤਲਬ ਨਿੱਤ ਦਿਨ ਦਾ ਹੀ ਆ ਕਿਸਾਨਾਂ ਦਾ ਵਿਰੋਧ ਆ ਜਿਹੜਾ ਆਮ ਲੋਕਾਂ ਦਾ ਵੀ ਆ। ਤੁਹਾਡੇ ਹਲਕੇ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਜਿਹੜਾ ਦੇਖੋ ਵਿਰੋਧ ਤਾਂ ਹੋ ਰਿਹਾ, ਉਹਦਾ ਕਿਵੇਂ ਸਾਹਮਣਾ ਕਰੋਗੇ? ਕਿਉਂਕਿ ਦੋ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਤਾਂ ਦਾਅਵੇ ਐਸੇ ਵੀ ਰਹੇ ਨੇ ਨਾ ਜਿਹੜੇ ਪੂਰੇ ਨਹੀਂ ਹੋਏ।
ਵੇਖੋ, ਇੱਕ ਹੀ ਮੁੱਦਾ ਹੈ ਜਿਹੜਾ ਹਜ਼ਾਰ ਰੁਪਏ ਦਾ, ਜਿਹੜਾ ਹਾਲੇ ਤੱਕ ਪੂਰਾ ਨਹੀਂ ਹੋਇਆ। ਮੈਨੂੰ ਦੱਸ ਦਿਓ ਹੋਰ ਕਿਹੜਾ ਮੁੱਦਾ ਸੀ ਜਿਹਦੇ ਸਰਕਾਰ ਬਣੀ ਸੀ ਜਾਂ ਮੁੱਦਾ ਕੰਪਲੀਟ ਨਹੀਂ ਹੋਇਆ ਜਾਂ ਕੰਮ ਨਹੀਂ ਹੋਇਆ।
ਪੰਤਾਲੀ ਹਜ਼ਾਰ ਜਿਹੜੀਆਂ ਨੌਕਰੀਆਂ ਤੁਸੀਂ ਕਹਿੰਦੇ ਹੋ, ਚਾਹੇ ਉਹ ਕਾਂਗਰਸ ਹੋਣ ਚਾਹੇ ਅਕਾਲੀ ਹੋਣ, ਉਹ ਕਹਿੰਦੇ ਮਾਨ ਸਾਹਿਬ ਡਾਟਾ ਤੇ ਦੇਣ, ਰਿਕਾਰਡ ਤਾਂ ਕਿਤੋਂ ਕੱਢਣ। ਪੰਤਾਲੀ ਹਜ਼ਾਰ ਨਵੀਂ ਨੌਕਰੀ ਦਾ ਕਿਹੜੀ ਦਾ ਨੋਟੀਫਿਕੇਸ਼ਨ ਜਾਰੀ ਹੋਈ ਉਹ ਤੇ ਮਾਨ ਸਾਹਿਬ ਦੱਸਣ। ਪੁਰਾਣੀਆਂ ਨੌਕਰੀਆਂ ਨੇ ਸਰਕਾਰ ਦੀਆਂ, ਕਦੇ ਪੰਜ ਸੌ ਕਿਸੇ ਮਹੀਨੇ ਪੰਜ ਸੌ ਜੁਆਇਨਿੰਗ ਲੈਟਰ ਦਾ ਜੁਆਇਨਿੰਗ ਲੈਟਰ ਦੇਤਾ, ਕਿਸੇ ਮਹੀਨੇ ਚਾਰ ਸੌ ਜੁਆਇਨਿੰਗ ਲੈਟਰ ਦੇਤਾ। ਉਹਦੇ ਵਿੱਚ ਇਹ ਆ ਵੀ ਛੇ ਸੌ ਸੌ ਦੋ ਦੋ ਪੰਜ ਪੰਜ ਸੌ ਕਰਕੇ ਪੰਜ ਸਾਲ ਟੱਪ ਜਾਣੇ ਆ ਪੁਰਾਣੀਆਂ ਨੌਕਰੀਆਂ ਸਾਰੀਆਂ।
ਤੇ ਪੁਰਾਣੇ ਰੋਕੇ ਸੀ ਤਾਂ ਰੋਕੇ ਨਹੀਂ ਸੀ ਇਹਨਾਂ ਨੂੰ, ਨਾ ਚੰਨੀ ਨੂੰ ਰੋਕੇ ਸੀ ਨਾ ਕੈਪਟਨ ਨੂੰ ਰੋਕੇ ਸੀ, ਦੇ ਦਿੰਦੇ।
ਵੇਖੋ, ਜੇ ਕੋਈ ਬੰਦਾ ਕੰਮ ਕਰਦਾ ਹੈ ਤਾਂ ਤੁਹਾਨੂੰ ਇਹ ਕਹਿਣਾ ਬਹੁਤ ਸ਼ਰਮ ਵਾਲੀ ਗੱਲ ਹੈ ਵੀ ਉਹ ਪੁਰਾਣੀ ਸਰਕਾਰ ਦੇ ਕੰਮ ਸੀ ਤੇ ਕਿਸੇ ਨੇ ਰੋਕੇ ਥੋੜੀ ਸੀ।
ਨਹੀਂ, ਗੱਲ ਗੱਲ ਪੁਰਾਣੀ
ਤੁਸੀਂ ਬੱਕਰੀਆਂ ਚੋਂਦੇ ਰਹੇ ਹੋ, ਤੁਸੀਂ ਬੱਕਰੀਆਂ ਚੋਂਦੇ ਰਹੇ ਹੋ, ਤੁਸੀਂ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੈ। ਸਾਢੇ ਚਾਰ ਸਾਲ ਬਾਅਦ ਤੁਹਾਨੂੰ ਜਾਗ ਆਉਂਦੀ ਸੀ ਨੌਕਰੀਆਂ ਦੀ। ਇਹ ਵੀ ਉਹੀ ਸਰਕਾਰ ਹੈ, ਪਹਿਲਾਂ ਵੀ ਉਹੀ ਸਰਕਾਰ ਸੀ। ਤੁਹਾਡਾ ਮੁੱਖ ਮੰਤਰੀ ਘਰੇ ਸੁੱਤਾ ਰਹਿੰਦਾ ਸੀ। ਸਾਡਾ ਮੁੱਖ ਮੰਤਰੀ, ਪੰਜਾਬ ਦਾ ਮੁੱਖ ਮੰਤਰੀ ਅੱਜ ਸੜਕਾਂ ਤੇ ਤੁਰਿਆ ਫਿਰਦਾ। ਪੰਜਾਬ ਦਾ ਮੁੱਖ ਮੰਤਰੀ ਔਰ ਟੌਰ ਨਾਲ ਕਹਿੰਦਾ ਵੀ ਮੈਂ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ। ਤਾਂ ਇਹ
ਪੰਤਾਲੀ ਹਜ਼ਾਰ, ਤਰਤਾਲੀ ਹਜ਼ਾਰ ਦਾ ਕੋਈ ਰਿਕਾਰਡ, ਤਰਤਾਲੀ ਹਜ਼ਾਰ ਦਾ ਕੋਈ ਉਹ ਡਾਟਾ ਜਾਰੀ ਕਰੋਗੇ ਕਦੇ?
ਬਿਲਕੁਲ, ਕਿਉਂ, ਤੁਹਾਡੇ ਸਾਹਮਣੇ ਔਨ ਰਿਕਾਰਡ ਹਰ ਰੋਜ਼ ਲੋਕਾਂ ਨੂੰ ਆਫਰ ਲੈਟਰ ਦਿੱਤੇ ਜਾਂਦੇ ਆ, ਕੋਈ ਓਹਲਾ ਥੋੜੀ ਹੈ, ਹਰ ਰੋਜ਼ ਮੁੱਖ ਮੰਤਰੀ ਦਿੰਦੇ ਆ। ਇਹਦੇ 'ਚ ਤਾਂ ਕੋਈ ਹੋਲੀ ਚੈਨਲ ਰਾਹੀਂ, ਸਾਰੇ ਮੀਡੀਆ ਰਾਹੀਂ ਦਿੰਦੇ ਆ, ਹਰ ਇੱਕ ਨੂੰ ਪਬਲਿਸ਼ ਕਰਿਆ ਜਾਂਦਾ, ਨਾ ਕਿ ਇਹਨਾਂ ਤਰ੍ਹਾਂ ਪਤਾ ਹੀ ਨਹੀਂ ਲੱਗਦਾ ਸੀ ਵੀ ਫਲਾਣੇ ਦਾ ਮੁੰਡਾ ਲੱਗ ਗਿਆ, ਫਲਾਣੇ ਦੀ ਬੇਟੀ ਲੱਗ ਗਈ, ਫਲਾਣੇ ਦਾ ਭਤੀਜਾ ਲੱਗ ਗਿਆ। ਅੱਜ ਉਹ ਦਿਨ ਆਇਆ ਜਦੋਂ ਲੋਕਾਂ ਦੀ ਆਵਾਜ਼, ਲੋਕਾਂ ਦੀ ਪੜ੍ਹਾਈ ਦਾ ਮੁੱਲ ਪਿਆ। ਲੋਕ ਆਪਦੀ ਪੜ੍ਹਾਈ ਬਾਹਰ ਜਾਣ ਦੀ ਬਜਾਏ ਆਪਦੇ ਪੰਜਾਬ 'ਚ ਵਸਣਾ ਚਾਹੁੰਦੇ ਆ। ਅੱਜ ਪਹਿਲੀ ਵਾਰੀ ਲੋਕਾਂ ਨੂੰ ਆਪਦੀ ਸਰਕਾਰ ਮਿਲੀ ਹੈ ਜਿਹੜੀ ਲੋਕਾਂ ਨੂੰ ਨੌਕਰੀਆਂ ਦੇ ਰਹੀ ਹੈ।
ਤਾਂ ਮੈਂ ਅਖੀਰ ਤੇ ਇਹੀ ਚਾਹੂੰਗਾ ਕਿ ਤੁਸੀਂ ਆਪਣੇ ਵੱਲੋਂ ਕੀ ਆਪਣੇ ਵੋਟਰਾਂ ਨੂੰ ਤੁਹਾਨੂੰ ਵੋਟ ਕਿਉਂ ਪਾਉਣ, ਫਿਰੋਜ਼ਪੁਰ ਦੇ ਲੋਕ ਤੁਹਾਡੇ ਕੈਂਡੀਡੇਟ ਨੂੰ ਵੋਟ ਕਿਉਂ ਪਾਉਣ, ਜਾਂ ਜਲਾਲਾਬਾਦ ਵਾਲੇ ਦੁਬਾਰੇ ਗੋਲਡੀ ਨੂੰ ਕਿਉਂ ਲੀਡ ਦੇਣ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਲਾਲਾਬਾਦ ਵਾਸੀਆਂ ਨੂੰ, ਫਿਰੋਜ਼ਪੁਰ ਵਾਸੀਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦਾ ਵੀ aam aadmi party ਨੇ ਸਵਾ ਦੋ ਸਾਲ 'ਚ ਤੁਹਾਡੇ ਪਰਿਵਾਰਾਂ 'ਚ ਪਿਆਰ ਤੇ ਸਾਂਝ ਬਣਾ ਕੇ ਰੱਖੀ, ਉਸ ਲਈ ਵੋਟ ਕਰੋ। ਔਰ ਸਕੀਮਸ ਤੁਹਾਨੂੰ ਮੇਰੇ ਨਾਲ ਜ਼ਿਆਦਾ ਪਤਾ ਨੇ, ਕਿਉਂਕਿ ਬਿਜਲੀ ਤੁਹਾਨੂੰ ਪਤਾ ਕਿੰਨੀ ਆ ਰਹੀ ਹੈ, ਖੇਤਾਂ ਦੀ ਲਾਈਟ ਕਿੰਨੀ ਆ ਰਹੀ ਹੈ। ਔਰ ਸਭ ਤੋਂ ਵੱਡੀ ਗੱਲ, ਪੰਜਾਬ ਹੁਣ ਅੱਗੇ ਵਰਗਾ ਪੰਜਾਬ ਨਹੀਂ ਰਿਹਾ, ਪੰਜਾਬ ਵੀ ਤਰੱਕੀ ਦੇ ਰਾਹ ਤੇ ਜਾਣ ਲੱਗ ਪਿਆ। ਸੋ ਇਸ ਕਰਕੇ ਤੁਹਾਡੇ ਤੋਂ ਇਹ ਉਮੀਦ ਕਰਦੇ ਹਾਂ ਵੀ aam aadmi party ਦਾ ਜਿਹੜੀ ਕਮੀ ਸੀ, ਸਾਡੇ ਕੋਲ ਐਮਪੀ ਨਹੀਂ ਸੀ, ਅਸੀਂ ਐਮਪੀ ਬਣਾ ਕੇ ਭੇਜੀਏ ਤਾਂ ਕਿ ਜਿਹੜਾ ਪੰਜਾਬ ਦਾ ਰੁਕਿਆ ਫੰਡ ਹੈ ਉਹ ਸੈਂਟਰ ਸਰਕਾਰ ਤੋਂ ਤੁਹਾਡੇ ਐਮਪੀ ਲੈ ਕੇ ਆਉਣ ਔਰ ਪੰਜਾਬ ਦਾ ਜਿਹੜਾ ਡਿਵੈਲਪਮੈਂਟ ਹੈ ਉਹ ਹੋਰ ਚੰਗਾ ਹੋ ਸਕੇ ਔਰ ਤੁਹਾਡੇ ਪਰਿਵਾਰਾਂ ਲਈ ਹੋਰ ਬਿਹਤਰ ਹੋ ਸਕੇ। ਸਭ ਦਾ ਧੰਨਵਾਦ। ਮੈਂ ਇੱਕ ਵਾਰੀ ਫੇਰ ਬੇਨਤੀ ਕਰੂੰਗਾ, ਸਾਡੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਜੀ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਕਰੋ। ਧੰਨਵਾਦ।
ਗੋਲਡੀ, ਬਹੁਤ ਧੰਨਵਾਦ ਬਾਈ, ਤੁਸੀਂ ਸਮਾਂ ਕੱਢਿਆ। ਸੋ ਇਹ ਸਨ ਜਗਦੀਪ ਸਿੰਘ ਗੋਲਡੀ ਕੰਬੋਜ, ਐਮਐਲਏ ਨੇ ਜਲਾਲਾਬਾਦ ਤੋਂ, ਤੇ ਜਿਨ੍ਹਾਂ ਨੇ ਕਿਹਾ ਕਿ ਮੈਂ ਤਾਂ ਚੋਣ ਲੜਨ ਦੀ ਪੂਰੀ ਤਿਆਰੀ ਦੇ ਵਿੱਚ ਸੀ, ਕਹਿੰਦੇ ਜੇ ਪਾਰਟੀ ਟਿਕਟ ਨਾ ਦਿੰਦੀ ਮੈਂ ਧੱਕੇ ਨਾਲ ਵੀ ਅੜ ਕੇ ਲੈ ਆਉਂਦਾ, ਬੇਨਤੀ ਬੂਨਤੀ ਕਰਕੇ ਕਹਿੰਦੇ ਲੈ ਆਉਂਦਾ, ਪਰ ਮੈਂ ਤਾਂ ਉਡੀਕਦਾ ਰਿਹਾ ਕਹਿੰਦੇ ਸੁਖਬੀਰ ਬਾਦਲ ਨੂੰ ਕਿ ਦੁਬਾਰੇ ਆਉਣ, ਦੁਬਾਰਾ ਉਹਨਾਂ ਨਾਲ ਮੁਕਾਬਲਾ ਕੀਤਾ ਜਾਵੇ। ਤੇ ਕਹਿੰਦੇ ਦੂਜੇ ਪਾਸੇ ਮੈਂ ਉਡੀਕਦਾ ਰਿਹਾ ਬੀਜੇਪੀ ਦੇ ਪ੍ਰਧਾਨ ਨੂੰ, ਜਾਖੜ ਸਾਹਿਬ ਨੂੰ, ਕਹਿੰਦੇ ਉਹਨਾਂ ਦੀ ਵੀ ਚਰਚਾ ਸੀ, ਉਹ ਵੀ ਆਏ ਨਹੀਂ, ਤਾਂ ਫਿਰ ਜੋ ਵੀ ਪਾਰਟੀ ਨੇ ਕਹਿੰਦੇ ਕੈਂਡੀਡੇਟ ਦਿੱਤਾ ਤਾਂ ਅਸੀਂ ਉਹਦੇ ਨਾਲ ਖੜੇ ਹਾਂ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।